ਹਾਂ ਸੀਣਾ ਟੋੜਾਈ ਕਾਬਲ ਸਿੰਘ ਆ ਜੀ ਕਿਹੜਾ ਪਿੰਡ ਆ ਵਧਿਆਂ ਹਾਂ ਜੀ ਇਹ ਗੱਲਬਾਤ ਹੋਈ ਜਿਹੜਾ ਨੌਜਵਾਨੀ ਲਾਸ਼ ਘੱਟ ਪਈ ਹੈ ਇਹ ਵੇਖੋ ਜੀ ਇਹ ਮੈਂ ਤੇ ਬਜ਼ੁਰਗ ਬੰਦਾ ਤੇ ਮੈਂ ਤੇ ਆਪਣੇ ਮਿਹਨਤ ਕਰਕੇ ਇਹਨਾਂ ਦਾ ਵਿਚਾਰਿਆਂ ਦਾ ਨਿਆਣਿਆਂ ਦਾ ਪਾਲਾ ਪੋਸਟ ਕਰਨ ਲਿਆ ਵਾਂ ਜਿੰਨੀ ਕਿ ਮਰੀ ਚੱਲਦੀ ਆ ਭਾਜੀ ਪੂਲੇ ਤੇ ਮੇਰੇ ਸੱਟ ਲੱਗੀ ਆ ਇਹ ਬੱਚੇ ਛੋਟੇ ਛੋਟੇ ਆ ਤੇ ਇਹ ਨਸ਼ਾ ਕਰੀ ਜਾਂਦਾ ਸੀ ਮੈਂ ਇਹਨੂੰ ਪੁਲਿਸ ਦੇ ਵੀ ਭੜਾਇਆ ਆਈ ਉਤੋਂ ਫੇਰ ਛਡਾਇਆ ਨਸ਼ਾ ਧੜਾ ਧੜ ਵਈ ਗਈ ਜਾਂਦਾ ਵਾ ਇਹ ਕੋਈ ਰੋਗ ਨਹੀਂ ਗੇ ਕੋ ਟੋਗ ਨਹੀਂ ਗੇ

ਵੇਖੋ ਜੀ ਐਂ ਦੇ ਮੈਂ ਚੱਲ ਜਾਨਾ ਸਬਜ਼ੀ ਲੀਕ ਕੇ ਮੈਂ ਜਾਵਨਾ ਟਾਈਮ ਪਾਸ ਕਰਦਾ ਮਨ ਲਿਕੇ ਨਿਆਣੇ ਆ ਤਿੰਨ ਬੱਚੇ ਗੁੱਡੀਆਂ ਵਾ ਤੇ ਇੱਕ ਮੁੰਡਾ ਵਾ ਤੇ ਮੈਂ ਤੇ ਆਪਣਾ ਜਿੰਨੀਕ ਜੋਗਾ ਵਾ ਬਜ਼ੁਰਗ ਬੰਦਾ ਵਾ ਤੇ ਮੈਂ ਦੇ ਇਹਨਾਂ ਦਾ ਟੋਟੀ ਪਾਣੀ ਮਹਾਰਾਜ ਦਾ ਗੁਰੂ ਅਮਰਦਾਸ ਨੇ ਦਿੱਤਾ ਵਾ ਜੋ ਜੀ ਦੇਣਾ ਵਾ ਇਸ ਤਰ੍ਹਾਂ ਦੇ ਛੋਟੇ ਛੋਟੇ ਬੱਚੇ ਆ ਤੇ ਸਰਕਾਰ ਕੋਲੋਂ ਕੋਈ ਤੁਹਾਡੀ ਮੰਗ ਮੰਗੇ ਉਹ ਹੀ ਆ ਜੀ ਜੋ ਕੋ ਉਤੋਂ ਉਹਦਾ ਵਾ ਸਹੂਲਤ ਇਹਨਾਂ ਨੂੰ ਮਿਲਣੀ ਚਾਹੀਦੀ ਆ ਹੁਣ ਜੋ ਹੋਣਾ ਸੀ ਉਹ ਤੇ ਹੋ ਗਿਆ ਵਾ ਨਸ਼ਾ ਕਰ ਗਿਆ ਵੱਧ ਘਟ ਇਹ ਤੇ ਆਪਾਂ ਸਾਰਿਆਂ ਗੱਲਾਂ ਜਾਣਦੇ ਮਾਰਾ ਇਹ ਕਿਸੇ ਦੇ ਕਹਿਣ ਦੀ ਗੱਲ ਨਹੀਂ ਗੀ ਨਸ਼ਾ ਕੰਟਰੋਲ ਹੋਊਗਾ ਆਉਣ ਵਾਲੀ ਪੀੜ੍ਹੀ ਜਿਹੜੀ ਬਜਣੀ ਚਾਹੀਦੀ ਆ ਜਿਹੜਾ ਇਹ ਚਲ ਗਿਆ ਉਹ ਤੇ ਚਲ ਗਿਆ ਵਾ ਦੁੱਖ ਤੇ ਸਾਰਿਆਂ ਨੂੰ ਆ ਮੈਨੂੰ ਇਕੱਲੇ ਨੂੰ ਦੁੱਖ ਨਹੀਂ ਗਾ ਸਾਰੇ ਭੈਣ ਭਰਾਵਾਂ ਨੂੰ ਮੇਰੇ ਨੂੰ ਦੁੱਖ ਆ ਤੁਹਾਡਾ ਕੀ ਲੱਗਦਾ ਜੀ ਮੇਰਾ ਬੱਚਾ ਬਈ ਮੇਰਾ ਕਾਬਲ ਸਿੰਘ ਆ ਇਹਨਾਂ ਮਿੰਟੂ ਆ ਇਹ ਕੇ ਬੱਚੇ ਆ ਇਹਨਾਂ ਦੇ ਪਾਲਣਾ ਔਖਾ ਹੋ ਗਿਆ ਕੰਮ ਅਜੀਤ ਜੀ ਕੀ ਨਾ ਤੁਹਾਡਾ ਕਿਹੜਾ ਪਿੰਡ ਆ ਜੀ ਫਤਿਹਆਬਾਦ ਰਾਜਵਿੰਦਰ ਕੌਰ ਆ ਕੀ ਗੱਲ ਬਾਤ ਹੈ ਜਿਹੜੀ ਤੁਹਾਡੇ ਪਤਨੀ ਨਾਲ ਲਾਸ਼ ਪਈ ਹੈ ਕਰਕੇ ਇਹ ਨਸ਼ੇ ਨਾ ਹੋਇਆ ਭਾਜੀ ਹਾਂਜੀ ਹਾਨੂੰ ਨਹੀਂ ਪਤਾ ਕਿੱਥੋਂ ਲੈ ਕੇ ਆਏ ਕਿੱਥੋਂ ਨਹੀਂ ਹੈ ਤੇ ਚਾਹਤੀ ਇਹਦਾ ਜਿਹੜਾ ਮਾਤਾ ਇਹ ਹਾਂਜੀ ਸਰਕਾਰ ਤੇ ਕਹੇ ਰਹੀ ਵੀ ਨਸ਼ਾ ਖਤਮ ਹੋ ਗਿਆ ਇਹ ਤਾਂ ਤਾਂ ਟਾਈਮ ਕਰਦਾ ਹੀ ਖਤਮ ਕਿੱਥੋਂ ਹੋ ਗਿਆ ਭਾਜੀ ਸਾਡੇ ਹੁੰਦਿਆਂ ਕਰਦਾ ਰਿਹਾ ਏ ਤੇ ਤੁਸੀਂ ਇਲਾਜ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਲਾ ਜਦੋਂ ਮੰਨਦਾ ਨਹੀਂ ਕਿਸੇ ਦੀ ਹਾਂਜੀ ਕਿੰਨਾ ਨਸ਼ਾ ਹਾਂਜੀ ਕਿੰਨਾ ਕ ਨਸ਼ਾ ਲਿਖਦਾ ਜਾਣਾ ਨਸ਼ਾ ਹੁਣ ਵਿਕੀ ਜਾਂਦਾ ਵਾ ਕੇ ਸਰਕਾਰ ਤੇ ਦਾਵਾ ਕਰ ਰਹੀ ਵੀ ਨਸ਼ਾ ਖਤਮ ਹੋ ਗਿਆ ਜੀ ਹਾਂਜੀ ਪਾਜੀ ਕੋਈ ਨਹੀਂ ਜੋ ਖਤਮ ਹੋਇਆ ਨਸ਼ਾ ਕਿੰਨੇ ਬੱਚੇ ਤੁਹਾਡੇ ਬੱਚੇ ਮੇਰੇ 4 ਕੀ ਮੰਗ ਕਰਦੇ ਸਰਕਾਰ ਤੋਂ ਸਰਕਾਰ ਤੋਂ ਹੀ ਮੰਗ ਕਰਦੇ ਆ ਕਿ ਉਹ ਨਸ਼ਾ ਬੰਦ ਹੋਵੇ ਹਾਂਜੀ ਕੀ ਨਾਂ ਤੁਹਾਡਾ ਜੀ ਸੁਖਚੰਦ ਸਿੰਘ ਜੀ ਕਿਹੜਾ ਪਿੰਡ ਆ ਜੀ ਪਿੰਡੇ ਉਹ ਫਤਿਹਵਾਲਾ ਸੰਗਤਪੁਰ ਮੱਲਾ ਜੀ ਕੀ ਗੱਲਬਾਤ ਹੋਈ ਜਿਹੜੀ ਨੌਜਵਾਨ ਦੀ ਲਾਸ਼ ਕਰ ਪਈ ਇਹ ਜੀ ਨੌਜਵਾਨ ਦੀ ਲਾਸ਼ ਨਸ਼ੇ ਨਾਲ ਹੀ ਹੋਈ ਆ ਪਰ ਸਰਕਾਰਾਂ ਨੇ 31 ਤਰੀਕ ਤੱਕ ਕਹਿੰਦੀ ਐ ਖਤਮ ਕਰ ਦੇਣਾ ਵਾ ਤੇ ਨਸ਼ਾ ਤੇ ਅਜੇ ਉਸੇ ਬੀਸਤੇ ਵੀ ਕੀ ਜਾਂਦਾ ਵਾ ਬਹੁਤ ਜ਼ਿਆਦਾ ਮੱਲਾ ਇਹ ਗੱਲ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਵਾ ਕਿਸ ਦਾ ਨੌਜਵਾਨ ਦੀ ਕਿਸ ਚੀਜ਼ ਨਾਲ ਮੌਤ ਹੋਈ ਇਹਦੀ ਨਸ਼ੇ ਨਾਲ ਹੀ ਓਵਰਡੋਜ਼ ਨਾਲ ਹੀ ਹੋਈ ਆ ਪਤਾ ਨਹੀਂ ਇਹਨੇ ਕੀ ਨਸ਼ਾ ਖਾਦਾ ਕੀ ਨਹੀਂ ਕਿੱਥੋਂ ਕੀ ਪਸਖੇ ਮਿਲਦੀ ਇਹਨਾਂ ਨੂੰ ਕੋਈ ਨਸ਼ਾ ਜਿਹੜਾ ਵੀ ਕੋਈ ਵੀ ਆ ਇਹ ਕੀਤਾ ਕੀ ਕੀ ਕੈਮੀਕਲ ਕੀ ਵੀ ਕੀ ਜਾਂਦਾ ਕੀ ਨਹੀਂ ਵਿਕਦਾ ਇੰਨੀ ਉਮਰ ਸੀ ਇਹ ਨੌਜਵਾਨ ਦੀ ਵਿਆਹ ਸੀ ਇਹਦੇ ਤਿੰਨ ਲਟਕੀਆਂ ਇੱਕ ਲਟਕਾ ਵਾ 32 ਕੇ ਸਾਲ ਇਹਦੀ ਮੁੰਡੇ ਦੀ ਉਮਰ ਆ ਕੀ ਮੰਗ ਕੀ ਕਰਦੇ ਸਰਕਾਰ ਅਸੀਂ ਤਾਂ ਸਰਕਾਰ ਤੋਂ ਇਹ ਮੰਗ ਕਰਦੇ ਆ ਵੀ ਚਲੋ ਜਿਹੜੇ ਇਹਨਾਂ ਦਾ ਬੱਚਿਆਂ ਦਾ ਵੀ ਕੋਈ ਸੋਚਿਆ ਜਾਵੇ ਤੇ ਬਾਕੀ ਗਾਹ ਨਸ਼ੇ ਤੇ ਜਿਹੜੀ ਇਹ ਠੱਲ ਪਾਈ ਜਾਵੇ ਜੋ ਵੀ ਆ ਸਰਕਾਰ ਨੂੰ ਇਹ ਤੇ ਬਹੁਤ ਜ਼ਿਆਦਾ ਧਿਆਨ ਦੇਣਾ ਚਾਹੀਦਾ ਨਸ਼ੇ ਦੇ ਵਿਰੁੱਧ ਸਰਕਾਰ ਦੇ ਦਾਅਵੇ ਜਿਹੜੇ ਝੂਠੇ ਸਾਬਤ ਹੋ ਰਹੇ ਸਭ ਝੂਠੇ ਸਾਬਤ ਹੋ ਰਹੇ ਆ ਜੀ ਜੋ ਵੀ ਨਸ਼ੇ ਜਿੰਨਾ ਇਹਨਾਂ ਨੇ ਕਿਹਾ ਹੈਗਾ ਉਹ ਚਾਰਕ ਦਿਨ ਇਹਨਾਂ ਨੇ ਚਲਾਇਆ ਟ੍ਰੈਂਡ ਉਹ ਝੂਠਾ ਸੱਚਾ ਪਤਾ ਨਹੀਂ ਕੀ ਹੈਗਾ ਕਿ ਗਰੀਬਾਂ ਦੇ ਘਰ ਢਾਹ ਤੇ ਤਗੜਿਆਂ ਦੇ ਤੇ ਘਰ ਨਹੀਂ ਢਾਏ ਇਹਨਾਂ ਨੇ ਜਿਹੜੇ ਵੱਡੇ ਵੱਡੇ ਸਮਗਰ ਲੈ ਉਹ ਤੇ ਉਦਾਂ ਹੀ ਬੈਠੇ ਆ ਉਦਾਂ ਹੀ ਨਸ਼ਾ ਵੇਚ ਰਿਆ ਵਾ ਜਿਲਾਂ ਦੇ ਵਿੱਚ ਜਿਲਾਂ ਦੇ ਵਿੱਚ ਨਸ਼ਾ ਵੇਚ ਰਿਆ ਵਾ ਪਿੰਡਾਂ ਦੇ ਵਿੱਚ ਤੇ ਜਿਹੜਾ ਵਾ ਉਹ ਤੇ ਵਿਕਣਾ ਹੀ ਵਿਕਣਾ ਤੇ ਜਿਲਾਂ ਦੇ ਵਿੱਚ ਵੀ ਜੇ ਇਹਨਾਂ ਨੂੰ ਬੰਦ ਕਰਾਉਂਦੇ ਆ ਮਾਂ ਪਿਓ ਹੀ ਫੜਾਵੇ ਭਾਵੇਂ ਜਦੋਂ ਪੁਲਿਸ ਫੜ ਕੇ ਲੈ ਕੇ ਜਾਵੇ ਤਾਂ ਉੱਥੇ ਤੇ ਨਸ਼ਾ ਉਦਾਂ ਹੀ ਮਿਲਦਾ ਇਹਨਾਂ ਨੂੰ ਇਹ ਵੇਖ ਸੋਦਰ ਦੇਣੀ ਜੀ ਜੇਲ੍ਹ ਚ ਬਾਹਰ ਫੋਕਾ ਸੁਧਾਰ ਕਰ ਲਿਖਿਆ ਵਾ